ਇੱਕ ਆ ਮੰਡ ਜਿਹਾ ਲੁ- ਲੁਧਿਆਣੇ ਦਾ, ਜਿਹਨੇ ਬੁੱਤ ਜਿਹਾ ਸਾਫ਼ ਕੀਤਾ ਸੀ ਰਾਜੀਵ ਗਾਂਧੀ ਦਾ, ਇਹਨੂੰ ਹੁਣ ਦਸ ਬਾਰਾਂ ਗਨਮੈਨ ਦੇਈ ਬੈਠਾ ਭਗਵੰਤ ਮਾਨ। ਭਗਵੰਤ ਮਾਨ ਇੱਕ ਪਾਸੇ ਤਾਂ ਇਹਨੂੰ ਗਨਮੈਨ ਦੇਈ ਬੈਠਾ, ਦੂਜੇ ਪਾਸੇ ਹਰਾਮੀ ਡਰਾਮੇ ਕਰਦਾ। ਜਿਹੜੇ ਮੁਲਾਜ਼ਮਾਂ ਇਹਦੀ ਡਿਊਟੀ ਕਰਦੇ ਨੇ, ਘਰ ਦੀ ਡਿਊਟੀ ਕਰਦੇ ਨੇ, ਇਹਦੀ ਡਿਊਟੀ ਕਰਦੇ ਨੇ, ਕਦੇ ਇਹਨੂੰ ਗੁਰਦੁਆਰੇ 'ਚ ਲੰਗਰ ਲਿਆ ਲਿਆ ਦਿੰਦੇ ਨੇ ਖਾਣ ਵਾਸਤੇ ਰੋਟੀ, ਕਦੇ ਕਿੱਥੇ ਜਾਂਦੇ ਨੇ, ਕਦੇ ਕਿੱਥੇ ਜਾਂਦੇ ਆ ਵਿਚਾਰੇ। ਪਰ ਇਹਨੇ ਗੰਦ ਨੇ ਗੰਦ ਪਾ ਛੱਡਿਆ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਸਿੱਖ ਕੌਮ ਦੇ ਵਿੱਚ ਜਿਹੜੇ ਮਸੰਦ ਵੜ ਗਏ, ਸਿੱਖ ਕੌਮ ਦੇ ਵਿੱਚ ਜਿਹੜੇ ਕਹਿ ਦਈਏ ਗਦਾਰ ਵੜ ਗਏ, ਜਾਂ ਆਰ ਐਸ ਐਸ ਜਿਹੜੀ ਹੈਗੀ ਆ ਸਿੱਖ ਕੌਮ ਦੀ ਜਿਹੜੀ ਦੁਸ਼ਮਣ ਆ, ਉਹਨੇ ਬੰਦੇ ਆਪਦੇ ਵਾੜ ਤੇ। ਸਾਨੂੰ ਉਹਨਾਂ ਬੰਦਿਆਂ ਦੀ ਪਰਖ ਬੇਸ਼ੱਕ ਥੋੜ੍ਹੀ ਮੋਟੀ ਹੈਗੀ ਆ, ਪਰ ਅਸੀਂ ਜ਼ਿਆਦਾ ਉਹਨਾਂ ਬਾਰੇ ਡੂੰਘਾਈ ਵਿੱਚ ਨਹੀਂ ਸੋਚਦੇ। ਹੁਣ ਇੱਕ ਜਿਹੜਾ ਕਬਜ਼ਾ ਆਰ ਐਸ ਐਸ ਨੇ ਪੰਜਾਬ ਨੂੰ ਘੇਰਿਆ ਹੋਇਆ ਹੈਗਾ, ਪਰ ਪੰਜਾਬ ਦੇ ਲੋਕ ਹਜੇ ਤੱਕ ਜਿਹੜੇ ਜਾਗਦੇ ਨਹੀਂ। ਇੱਕ ਆ ਮੰਡ ਜਿਹਾ ਲੁ- ਲੁਧਿਆਣੇ ਦਾ, ਜਿਹਨੇ ਬੁੱਤ ਜਿਹਾ ਸਾਫ਼ ਕੀਤਾ ਸੀ ਰਾਜੀਵ ਗਾਂਧੀ ਦਾ, ਇਹਨੂੰ ਹੁਣ ਦਸ ਬਾਰਾਂ ਗਨਮੈਨ ਦੇਈ ਬੈਠਾ ਭਗਵੰਤ ਮਾਨ। ਭਗਵੰਤ ਮਾਨ ਇੱਕ ਪਾਸੇ ਤਾਂ ਇਹਨੂੰ ਗਨਮੈਨ ਦੇਈ ਬੈਠਾ, ਦੂਜੇ ਪਾਸੇ ਹਰਾਮੀ ਡਰਾਮੇ ਕਰਦਾ। ਜਿਹੜੇ ਮੁਲਾਜ਼ਮਾਂ ਇਹਦੀ ਡਿਊਟੀ ਕਰਦੇ ਨੇ, ਘਰ ਦੀ ਡਿਊਟੀ ਕਰਦੇ ਨੇ, ਇਹਦੀ ਡਿਊਟੀ ਕਰਦੇ ਨੇ, ਕਦੇ ਇਹਨੂੰ ਗੁਰਦੁਆਰੇ 'ਚ ਲੰਗਰ ਲਿਆ ਲਿਆ ਦਿੰਦੇ ਨੇ ਖਾਣ ਵਾਸਤੇ ਰੋਟੀ, ਕਦੇ ਕਿੱਥੇ ਜਾਂਦੇ ਨੇ, ਕਦੇ ਕਿੱਥੇ ਜਾਂਦੇ ਆ ਵਿਚਾਰੇ। ਪਰ ਇਹਨੇ ਗੰਦ ਨੇ ਗੰਦ ਪਾ ਛੱਡਿਆ। ਅੱਜ ਦੇਖੋ ਕਿਵੇਂ ਡਰਾਮਾ ਕਰਦਾ। ਤਾਂ ਪਹਿਲਾਂ ਤੁਸੀਂ ਉਹ ਵੀਡੀਓ ਦੇਖੋ, ਫਿਰ ਤੁਹਾਨੂੰ ਅੱਗੇ ਚੱਲਦੇ ਹਾਂ।
ਉਹ ਅਪਡੇਟ ਹੋਏ ਹੋਏ ਨੇ। ਪੰਜਾਬ ਪੁਲਿਸ ਵੱਲੋਂ ਪੁੱਛੇ ਨਾ, ਪੰਜਾਬ ਪੁਲਿਸ ਵੱਲੋਂ ਦੋ ਕਦਮ ਅੱਗੇ ਹੋਣੇ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ। ਇਨਵੈਸਟੀਗੇਸ਼ਨ 'ਚ ਵੀ, ਉਹਨਾਂ ਦੇ ਟ੍ਰੇਸਿੰਗ ਦੇ ਵਿੱਚ ਵੀ, ਔਰ ਜਦੋਂ ਕੋਈ ਸਾਹਮਣਾ ਹੋ ਜੇ ਕਿ ਹੈ ਭਾਈ, ਤਾਂ ਹਾਜ਼ਰੀ ਨਹੀਂ ਲੱਗਦੀ।
ਆਹ ਦੇਖੋ ਸੜਕ ਦੇ ਵਿਚਾਲੇ ਬੈਠਾ, ਇੱਧਰ ਭਗਵੰਤ ਮਾਨ ਨੇ ਜਿਹੜਾ ਬੋਰਡ ਲਾਇਆ ਤੇ ਭਗਵੰਤ ਮਾਨ ਦੇ ਬੋਰਡ ਥੱਲੇ ਇੱਕ ਹਜ਼ਾਰ ਸ਼ਾਇਦ ਛਪੰਜਾ ਨੰਬਰ ਆਪਣੀ ਦਸ ਆ, ਤੇ ਭਗਵੰਤ ਮਾਨ ਨੂੰ ਹੀ ਗਾਲਾਂ ਕੱਢੀ ਜਾਂਦਾ ਗਾ ਇਹ। ਦੇਖੋ, ਇੱਕ ਮੁੱਖ ਮੰਤਰੀ ਆ ਪੰਜਾਬ ਦਾ, ਜੇ ਉਹਨੇ ਇਸ ਚਾਗਲ ਨੂੰ ਬੰਦੇ ਦਿੱ- ਦਿੱਤੇ ਨੇ, ਮੁਲਾਜ਼ਮ ਦਿੱਤੇ ਨੇ, ਤਾਂ ਕਿ ਵੀ ਸਿਕਿਉਰਿਟੀ ਦਿੱਤੀ, ਆਪਾਂ ਕਹਿ ਦਈਏ ਸਿਕਿਉਰਿਟੀ ਇਹਦੀ ਇਸ ਕਰਕੇ ਦਿੱਤੀ ਆ ਕਿ ਇਸ ਤੇ ਕੋਈ ਉੱਪਰ ਹਮਲਾ ਨਾ ਕਰਦੇ। ਹਮਲੇ ਕਰਨ ਵਾਲੇ ਜਿਹੜੇ ਇਹ ਸਾਰੇ ਮਨਸੂਬੇ ਆਪ ਘੜਦਾ ਗਾ। ਪਹਿਲਾਂ ਇੱਕ ਘਰੇ ਜਾ ਕੇ ਜਮਾ ਆਪਾਂ ਕਹਦੇ ਕੁੱਛੜ ਦੇ ਵਿੱਚ ਵੜ ਕੇ ਅੰਦਰ ਸਿੱਖ ਕੌਮ ਨੂੰ ਗਾਲਾਂ ਕੱਢਦਾ ਤੇ ਹੋਰ ਜਿਹੜਾ ਬੰਦੀ ਸਿੰਘਾਂ ਨੂੰ ਗਾਲਾਂ ਕੱਢਦਾ ਜਾਂ ਸਾਡੇ ਸਿੱਖ ਹੋਰ ਨੌਜਵਾਨ ਨੇ ਉਹਨਾਂ ਬਾਰੇ ਭੱਦੀ ਸ਼ਬਦਾਵਲੀ ਬੋਲਦਾ। ਜੇ ਕੋਈ ਇਸ ਨੂੰ ਫੋਨ ਕਰ ਲੈਂਦਾ ਤਾਂ ਉਹਨੂੰ ਧਮਕੀਆਂ ਬਣਾ ਕੇ ਤਾਂ ਪੁਲਿਸ ਮੂਹਰੇ ਦੇ ਦਿੰਦਾ ਤੇ ਹਰ ਵਾਰ ਪੁਲਿਸ ਤੋਂ ਇਹ ਗਨਮੈਨ ਲੈ ਲੈਂਦਾ। ਇੱਕ ਇਹ ਹੋ ਗਿਆ, ਇੱਕ ਲੁਧਿਆਣੇ ਦਾ ਹੋ ਗਿਆ ਖੱਚ ਜਾਂ ਰੰਗਰੇਟਾ, ਆਪਣੇ ਆਪ ਸ਼ਬਦ ਲਾਉਂਦਾ ਮਗਰ ਡਾਕਟਰ ਹੋ ਗਿਆ, ਪਾਗਲ ਡਾਕਟਰ। ਪੰਜ ਸੱਤ ਜਾਣੇ ਹੋਰ ਨੇ, ਕੋਈ ਸ਼ਿਵ ਸੈਨਾ ਵਾਲੇ ਹੋ ਗਏ। ਮੈਂ ਤਾਂ ਭਗਵੰਤ ਮਾਨ ਨੂੰ ਬੇਨਤੀ ਕਰਦਾ, ਪੰਜਾਬ ਸਰਕਾਰ ਨੂੰ, ਕਿ ਇਹਨਾਂ ਦੇ ਸਾਰਿਆਂ ਤੇ ਰਾਮ ਪਿਆਰੀ ਦਾ ਪਟਾ ਫੇਰਿਆ ਜਾਵੇ ਇਹਨਾਂ ਦੇ, ਫੇਰ ਜਾ ਕੇ ਠੀਕ ਹੋਣਗੇ ਇਹ। ਇਹਨਾਂ ਦਾ ਚੰਗੇ ਜਿਹੜੇ ਆਪਾਂ ਕਹਿ ਦਈਏ, ਮੈਂ ਹੁਣ ਸ਼ਬਦ ਕਹਿਣਾ ਨਹੀਂ ਚਾਹੁੰਦਾ, ਚਿੱਤੜ ਲਾਲ ਕਰਨੇ ਚਾਹੀਦੇ ਇਹਨਾਂ ਦੇ ਕੁੱਟ-ਕੁੱਟ ਕੇ, ਫੇਰ ਜਾ ਕੇ ਇਹ ਬੰਦੇ ਬਣਨਗੇ, ਬੰਦੇ ਦੇ ਪੁੱਤ ਬਣਨਗੇ ਇਹ। ਇਹਨਾਂ ਨੇ ਗੰਦੇ ਗੰਦ ਪਾ ਛੱਡਿਆ ਕੱਲਿਆਂ ਨੇ, ਪੰਜ ਸੱਤ ਕੇ ਜਾਣੇ ਨੇ ਇਹ, ਕੋਈ ਲੁਧਿਆਣੇ 'ਚ ਬੈਠਾ, ਕੋਈ ਪਟਿਆਲੇ ਬੈਠਾ ਤੇ ਕੋਈ ਅੰਮ੍ਰਿਤਸਰ ਕੰਨੀ ਬੈਠਾਗਾ। ਤੇ ਪੰਜਾਬ ਸਰਕਾਰ ਨੂੰ ਬਿਨਾਂ ਵਜ੍ਹਾ ਜਿਹੜਾ ਇਹ ਹੈਰਾਨ ਕਰ ਰਹੇ ਨੇ, ਆਮ ਪਬਲਿਕ ਨੂੰ ਜਿਹੜੇ ਹੈਰਾਨ ਕਰ ਰਹੇ ਨੇ, ਤਾਂ ਸਿੱਖ ਕੌਮ ਨੂੰ ਤਾਂ ਇਹਨਾਂ ਨੇ ਕਰਨੀ ਕਰਨਾ, ਹਰ ਵਕਤ ਸਿੱਖ ਕੌਮ ਨੂੰ ਗਾਲਾਂ ਦਿੰਦੇ ਆ। ਤੇ ਪੰਜਾਬ ਸਰਕਾਰ ਨੂੰ ਪੂਰਾ ਘੋਖ ਕੇ ਚਾਹੀਦਾ ਕਿ ਜੇਕਰ ਕਿਸੇ ਦਾ ਅਹੁਦਾ ਗਾ, ਐਮ ਐਲ ਏ ਆ, ਐਮ ਪੀ ਆ ਜਾਂ ਕੋਈ ਹੋਰ ਪਦਵੀ ਰੱਖਦਾ ਗਾ, ਉਸ ਨੂੰ ਗਨਮੈਨ ਦੇਣੇ ਚਾਹੀਦੇ ਨੇ, ਨਾ ਕਿ ਇੱਕ ਆਮ ਬੰਦੇ ਨੂੰ ਜਿਹੜਾ ਮੇਰੇ ਵਰਗਾ ਜੇ ਕਹਦੇ ਇੱਥੇ ਕਿਸੇ ਨੂੰ ਗਾਲਾਂ ਕੱਢ ਦੇ, ਫਿਰ ਉਹ ਅਗਲਾ ਧਮਕੀ ਤਾਂ ਦੇਊਗਾ, ਫਿਰ ਉਹਨੂੰ ਤੁਸੀਂ ਚੱਕ ਚੱਕ ਕੇ ਗਨਮੈਨ ਦੇ ਦਿੰਦੇ ਹੋ। ਇਸ ਕਰਕੇ ਬੇਨਤੀ ਹੈ ਭਗਵੰਤ ਮਾਨ ਨੂੰ ਕਿ ਇਹਨਾਂ ਦੇ ਇਹਨਾਂ ਦਾ ਹੋ ਗਿਆ ਦਿਮਾਗ ਖਰਾਬ। ਆ ਲੁਧਿਆਣੇ ਵਾਲਾ ਮੰਡ ਜਿਹਾ ਰੋਜ਼ ਡਰਾਮੇ ਕਰਦਾ, ਨਾਲੇ ਤਾਂ ਪੁਲਿਸ ਦੇ ਬੰਦੇ ਦਿੱਤੇ ਹੋਏ ਨੇ, ਮੁਲਾਜ਼ਮ ਦਿੱਤੇ ਹੋਏ ਨੇ, ਜਿਹੜਾ ਖਜ਼ਾਨੇ ਤੇ ਬੋਝ ਪੈ ਰਿਹਾ ਹੈਗਾ, ਸੱਤਰ ਅੱਸੀ ਅੱਸੀ ਹਜ਼ਾਰ ਜਿਹੜੀ ਉਹਨਾਂ ਦੀ ਇਨਕਮ ਆ, ਉਹ ਇਸ ਦੀ ਨਾਲੇ ਤਾਂ ਚਾਕਰੀ ਕਰਦੇ ਨੇ, ਨਾਲੇ ਬੋਲਦਾ ਇਹ ਮਾੜਾ ਉਹਨਾਂ ਨੂੰ। ਤੇ ਘੱਟੋ ਘੱਟ ਮੈਂ ਪੰਜਾਬ ਸਰਕਾਰ ਨੂੰ ਕਹਿਣਾ, ਜਿੰਨੇ ਸਾਡੇ ਇੱਥੇ ਆਪਣੇ ਕਹਾਊ ਗਿਆਨੀ ਬਾਬੇ ਇਹ ਟੁੱਕੜ ਬੋਚ ਨੇ ਜਿਹੜੇ ਜਿੰਨੇ ਕੁ ਹੈਗੇ ਨੇ, ਤੇ ਜਿਹੜੇ ਸਿੱਖਾਂ ਦੇ ਖਿਲਾਫ ਬੋਲਦੇ ਨੇ, ਸਿੱਖ ਧਰਮ ਨੂੰ ਭੰਡਦੇ ਨੇ, ਸਾਡੇ ਸ਼ਹੀਦਾਂ ਨੂੰ ਭੰਡਦੇ ਨੇ, ਉਹਨਾਂ ਤੋਂ ਸਾਰਿਆਂ ਤੋਂ ਸਿਕਿਉਰਟੀਆਂ ਵਾਪਸ ਲੈਤੀਆਂ ਜਾਣ।
ਤੇ ਮੈਂ ਸ਼ਰਤ ਕਰਦਾ, ਜੇ ਇੱਕ ਸ਼ਬਦ ਵੀ ਇਹ ਬੋਲ ਜਾਣ, ਕੋਈ ਸ਼ਬਦ ਨਹੀਂ ਬੋਲਦੇ ਇਹ ਮੁੜ ਕੇ, ਸਿੱਖਾਂ ਦੇ ਖਿਲਾਫ ਨਹੀਂ ਬੋਲਦੇ, ਕਿਸੇ ਦੇ ਖਿਲਾਫ ਨਹੀਂ ਬੋਲਦੇ। ਜੇਕਰ ਆਪਾਂ ਇਹਨਾਂ ਨੂੰ ਸਿਕਿਉਰਟੀਆਂ ਦਿੰਨੇ ਆ ਤਾਂ ਇਹ ਜਾ ਕੇ ਚੰਬਲਦੇ ਨੇ, ਤਾਂ ਜਾ ਕੇ ਇਹ ਵੀਡੀਓ ਪਾਉਂਦੇ ਨੇ, ਫਿਰ ਇਹ ਬਣਦੇ ਨੇ ਵੱਡੇ ਬਦਮਾਸ਼। ਇਹਨਾਂ ਨੂੰ ਐ ਹੋ ਜਾਂਦਾ ਵੀ ਸਾਡੇ ਕੋਲੇ ਗਨਮੈਨ ਨੇ, ਸਾਨੂੰ ਹੁਣ ਕੋਈ ਪੁੱਛਣ ਵਾਲਾ ਨਹੀਂ, ਸਾਡੇ ਘਰੇ ਕੋਈ ਆਉਣ ਵਾਲਾ ਨਹੀਂ, ਜਿਹੜਾ ਮੂੰਹ 'ਚ ਹੁੰਦਾ ਉਹ ਬਕੀ ਜਾਈਏ। ਮੈਂ ਅੱਜ ਬੇਨਤੀ ਕਰਦਾਂਗਾ ਭਗਵੰਤ ਮਾਨ ਨੂੰ ਕਿ ਇਹਨਾਂ ਦੇ ਉੱਪਰ ਜਿਹੜਾ ਹੈਗਾ ਆ ਹੁਣ ਕਿਵੇਂ ਵਿਚਾਲੇ ਲਿਟੀ ਜਾਂਦਾ ਪਸ਼ੂ ਵਾਂਗੂ ਇਹ ਬੈਠਾ ਜਿਹੜਾ, ਤੇ ਵੀ ਉਹਨਾਂ ਨੇ ਮੁਲਾਜ਼ਮਾਂ ਦੀ ਡਿਊਟੀ ਲਾਵੇ, ਚੱਕ ਇਹਨਾਂ ਦੇ ਅੰਦਰ ਘਰੇ ਇਹਨੂੰ ਸਿੱਟਣ। ਇਹ ਕਹਿੰਦਾ ਮੈਂ ਕਮਰੇ 'ਚ ਬੰਦ ਕੀਤਾ ਹੋਇਆ। ਜੇ ਇਹਨੂੰ ਐਂ ਲੱਗਦਾ ਕਿ ਕਮਰੇ 'ਚ ਬੰਦ ਕੀਤਾ ਹੋਇਆ, ਫਿਰ ਗਨਮੈਨ ਵਾਪਸ ਲੈ ਵਾਪਸ ਕਰਦੇ ਸਰਕਾਰ ਦੇ ਤੇ ਜਿੱਥੇ ਮਰਜ਼ੀ ਘੁੰਮੇ। ਇਹ ਸਾਰੇ ਜਿਹੜੇ ਲੋਕ ਨੇ ਵਖਤ ਪਾਈ ਫਿਰਦੇ ਨੇ ਸਰਕਾਰ ਨੂੰ, ਤੇ ਸਰਕਾਰ ਨੂੰ ਇਹ ਤੇ ਥੋੜ੍ਹਾ ਜਿਹਾ ਕੜਾ ਹੋਣਾ ਚਾਹੀਦਾਗਾ। ਇਹ ਘੋਖ ਕੇ ਜਿਹੜੇ ਗਨਮੈਨ ਦੇਣੇ ਚਾਹੀਦੇ ਨੇ, ਐਵੇਂ ਜਣੇ ਖਣੇ ਨੂੰ ਗਨਮੈਨ ਨਹੀਂ ਦੇਣੇ ਚਾਹੀਦੇ। ਤੇ ਪੁਲਿਸ ਦਾ ਸਮਾਂ ਖਰਾਬ ਹੁੰਦਾ, ਪੰਜਾਬ ਸਰਕਾਰ ਦਾ ਸਮਾਂ ਖਰਾਬ ਹੁੰਦਾ, ਆਮ ਜਨਤਾ ਦੇ ਜਿਹੜੇ ਬੋਝ ਪੈਂਦਾਗਾ ਮਨ ਤੇ। ਇਹ ਰੋਜ਼ ਡਰਾਮੇ ਕਰਦੇ ਨੇ, ਮੀਡੀਆ ਦੇ ਵਿੱਚ ਆਉਂਦੇ ਨੇ, ਵਿਊ ਦੇ ਚੱਕਰ ਦੇ ਵਿੱਚ ਇਹ ਲਾਈਵ ਹੋ ਜਾਂਦੇ ਨੇ, ਕਿਸੇ ਨੂੰ ਊਲ ਜਲੂਲ ਬੋਲਦੇ ਨੇ, ਅੱਗੋਂ ਅਗਲਾ ਇਹਨਾਂ ਨੂੰ ਫੋਨ ਲਾ ਲੈਂਦਾ, ਫਿਰ ਕਹਿੰਦੇ ਸਾਨੂੰ ਧਮਕੀਆਂ ਆਉਂਦੀਆਂ ਨੇ। ਮੈਂ ਅੱਜ ਮੈਂ ਇੰਨੀ ਗੱਲਬਾਤ ਕਰਨੀ ਸੀ ਕਿ ਭਗਵੰਤ ਮਾਨ ਨੂੰ ਬੇਨਤੀ ਕਰਦਾ ਕਿ ਇਹਨਾਂ ਦੇ ਜਿਹੜੇ ਇਹ ਚਾਂਬਲੇ ਹੋਏ ਨੇ ਨਾ, ਇਹਨਾਂ ਦੇ ਪਟਾ ਫੇਰਿਆ ਜਾਵੇ ਧਰ ਕੇ ਤੇ ਇਹਨਾਂ ਨੂੰ ਅੰਦਰ ਕੀਤਾ ਜਾਵੇ ਤਾਂ ਕਿ ਪੰਜਾਬ ਦਾ ਮਾਹੌਲ ਸ਼ਾਂਤ ਹੋ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।